ਇਹਦੇ ਵਿੱਚ ਅਕ- ਅ- akali dal ਤੀਜੇ ਨੰਬਰ ਤੇ ਹੈ। ਜੇ ਤੁਸੀਂ ਹੁਣ ਇਹ ਸੋਚੋਗੇ ਕਿ ਪਿੰਡਾਂ ਦੇ ਵਿੱਚ ਵੀ ਜੀ ਉਹ ਤੀਜੇ ਨੰਬਰ ਤੇ ਰਹਿਣਗੇ, ਕਿਤੋਂ ਪੰਦਰਾਂ ਜਿੱਤ ਗਏ, ਕਿਤੋਂ ਦਸ ਜਿੱਤ ਗਏ, ਕਿਤੋਂ ਗਿਆਰਾਂ ਜਿੱਤ ਗਏ, ਇੱਕ ਹਲਕਾ ਤਾਂ ਪੂਰਾ ਕਿਤੋਂ ਵੀ ਨਹੀਂ ਜਿੱਤੇ, ਠੀਕ ਹੈ ਨਾ? ਤੇ ਜੇ ਉਹ ਪੰਦਰਾਂ ਪੰਦਰਾਂ ਗਿਆਰਾਂ ਗਿਆਰਾਂ ਦੇ ਪੈਚਸ ਦੇ ਵਿੱਚ ਜਿੱਤ ਕੇ ਇਹ ਕਹਿੰਦੇ ਨੇ ਕਿ ਡਾਇਨਾਸੌਰ ਆ ਗਏ, ਤਾਂ ਫਿਰ ਇਹ ਉਹਨਾਂ ਦੀ ਗਲਤਫਹਿਮੀ ਹੈ। ਮੈਂ ਕਹਿੰਦਾ ਡਾਇਨਾਸੌਰਾਂ ਦੇ ਨਾਲ ਹੀ ਰਹਿਣ ਉਹ, ਠੀਕ ਹੈ ਨਾ? ਸੋ ਇਹ ਉਹਨਾਂ ਦੀ ਗਲਤਫਹਿਮੀ ਹੈ। ਪੰਜਾਬ ਦੇ ਲੋਕਾਂ ਦਾ ਫਤਵਾ ਬਿਲਕੁਲ ਕਲੀਅਰ ਹੈ।
ਸਾਡੇ ਹਲਕਾ ਸ਼੍ਰੀ ਤਰਨਤਾਰਨ ਸਾਹਿਬ ਬਾਰੇ ਕੋਈ ਬਿਆਨ ਦਿੱਤਾ ਕਿ ਜਿਮਨੀ ਚੋਣਾਂ ਵਿੱਚ ਉਹਨਾਂ ਨੇ ਇੱਕ ਦੋ ਰਾਉਂਡ ਵਿੱਚ ਲੀਡ ਕੀ ਲਈ, ਸ਼੍ਰੋਮਣੀ akali dal ਵਾਲੇ ਤੇ ਜਸ਼ਨ ਮਨਾਉਣ ਲੱਗ ਪਏ, ਖੁਸ਼ੀਆਂ ਮਨਾਉਣ ਲੱਗ ਪਏ। ਤੇ ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦੀ ਹਾਂ, ਮਾਨ ਸਾਹਿਬ, ਸ਼੍ਰੋਮਣੀ akali dal ਨੇ ਤੁਹਾਡੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੇ ਬਾਵਜੂਦ ਵੀ ਜਿਹੜਾ ਆ ਸੱਤਰ ਬੂਥਾਂ 'ਚੋਂ ਲੀਡ ਲਈ ਆ। ਸੱਤਰ ਬੂਥ ਜਿਹੜੇ ਉਹ ਜਿੱਤੇ ਆ ਸ਼੍ਰੋਮਣੀ akali dal ਨੇ। ਜੇ ਤੁਹਾਨੂੰ ਇੰਨਾ ਹੀ ਸੀਗਾ ਤੇ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਿੱਚ ਸਾਡੇ ਕਾਗਜ਼ ਤਾਂ ਭਰਨ ਦਿੰਦੇ। ਬਲਾਕ ਸੰਮਤੀ ਬੱਤੀ ਚੋਂ ਤੁਸੀਂ ਜਿਹੜਾ ਆ ਅਠਾਈਆਂ ਦੇ ਕਾਗਜ਼ ਰੱਦ ਕਰਤੇ। ਕੀ ਗੱਲ ਆ, ਸਾਡੇ ਕੈਂਡੀਡੇਟ ਯੋਗ ਨਹੀਂ ਸੀਗੇ? ਉਹ ਤੁਸੀਂ ਛੱਡੋ, ਤੁਸੀਂ ਤਾਂ ਜ਼ਿਲ੍ਹਾ ਪ੍ਰੀਸ਼ਦ ਚਾਰ ਸੀਗੇ, ਸਾਰੇ ਵਿਰੋਧੀ ਪਾਰਟੀਆਂ ਦੇ ਕਾਗਜ਼ ਉਡਾਤੇ। ਮਤਲਬ ਕਿ ਤੁਸੀਂ ਇਲੈਕਸ਼ਨ ਤਾਂ ਹੋਣ ਦਿੰਦੇ, ਫੇਰ ਹੀ ਤੁਹਾਨੂੰ ਪਤਾ ਲੱਗਦਾ ਕਿ akali dal ਕਿੱਥੇ ਕੁ ਸਟੈਂਡ ਕਰਦਾ ਹੈ। ਇੱਕ ਵਾਰ ਇਲੈਕਸ਼ਨ ਹੋ ਲੈਣ ਦਿੰਦੇ। ਇਹ ਧੱਕੇਸ਼ਾਹੀ ਦੀ ਵੋਟ ਜਿਹੜੀ ਸੀਗੀ ਨਾ, ਇਹਨਾਂ ਤੁਸੀਂ ਲੀਡ ਲੈ ਸਕਦੇ ਹੋ ਤੇ ਹੁਣ ਤੁਹਾਨੂੰ ਪਤਾ ਲੱਗ ਜਾਂਦਾ। ਤੁਸੀਂ ਇਲੈਕਸ਼ਨ ਤਾਂ ਹੋਣ ਦਿੰਦੇ, ਵੋਟਾਂ ਪੈਣ ਦਿੰਦੇ, ਲੋਕਾਂ ਦਾ ਵੀ ਪਤਾ ਲੱਗ ਜਾਂਦਾ ਕਿ ਉਹ ਕਿਹਨੂੰ ਪਿਆਰ ਕਰਦੇ ਆ। ਮਾਨ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਸ਼ਹੀਦ ਭਗਤ ਸਿੰਘ ਜੀ ਦੀਆਂ ਤੇ ਡਾਕਟਰ ਅੰਬੇਦਕਰ ਜੀ ਦੀਆਂ ਫੋਟੋਆਂ ਦਫ਼ਤਰ ਚ ਲਾਇਆ ਜਿਹੜਾ ਆ ਇਨਕਲਾਬ ਨਹੀਂ ਆਉਣਾ ਤੇ ਨਾ ਹੀ ਸੰਵਿਧਾਨ ਦੀ ਰੱਖਿਆ ਹੋਣੀ ਆ। ਇਹਦੇ ਲਈ ਤੁਸੀਂ, ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਸਾਲ ਬਾਅਦ ਲੋਕਾਂ ਦੀ ਕਚਹਿਰੀ ਫੇਰ ਲੱਗਣੀ ਜੇ ਤੇ ਉੱਥੇ ਜਵਾਬ ਦੇਣੇ ਔਖੇ ਹੋ ਜਾਣੇ ਆ। ਤੇ ਤੁਸੀਂ ਜਿਹੜੇ ਇਲੈਕਸ਼ਨ ਲੜਦੇ ਤੇ ਫੇਰ ਪਤਾ ਲੱਗਦਾ ਕਿ ਕੌਣ ਕਿੰਨੇ ਪਾਣੀ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਲਾਂ ਬਾਅਦ ਜਿਹੜੇ ਕੰਮ, ਭਾਵੇਂ ਉਹ ਦਿਨੇ ਬਿਜਲੀ, ਭਾਵੇਂ ਉਹ ਕੱਸੀ ਦਾ ਸੂਏ ਦਾ ਪਾਣੀ, ਭਾਵੇਂ ਉਹ ਫੌਜ ਦੇ ਜਵਾਨ ਜਾਂ ਪੁਲਿਸ ਦੇ ਜਵਾਨ ਦੀ ਸ਼ਹੀਦੀ ਤੇ ਇੱਕ ਕਰੋੜ ਰੁਪਈਆ ਅ, ਉਹ- ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਇਹ ਪਿੰਡਾਂ ਨਾਲ ਸੰਬੰਧਿਤ ਨੇ ਸਾਰੇ, ਭਾਵੇਂ ਅਠਵੰਜਾ ਹਜ਼ਾਰ ਨੌਕਰੀਆਂ, ਭਾਵੇਂ ਟੋਲ ਪਲਾਜ਼ੇ ਬੰਦ ਕਰਨੇ, ਭਾਵੇਂ ਉਹ ਅ, ਸ਼ਤਾਬਦੀਆਂ ਮਨਾਉਣੀਆਂ ਗੁਰੂ ਸਾਹਿਬ ਦੀਆਂ, ਉਹ ਸਾਡੇ ਫਰਜ਼ਾਂ 'ਚ ਆ ਜਾਂਦੇ ਸਾਰੇ। ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਔਰ ਸਾਨੂੰ ਉਮੀਦ ਹੈ ਕਿ ਜਿੱਥੇ ਜਿੱਥੇ ਸਾਡੇ ਜਿਹੜੇ ਕੈਂਡੀਡੇਟ ਨੇ ਬਹੁਤ ਘੱਟ ਮਾਰਜਨ ਤੇ ਹਾਰੇ ਵੀ ਨੇ, ਉੱਥੇ ਉੱਥੇ ਉਹ ਆਪਣੀਆਂ ਕਮੀਆਂ ਲੱਭਣਗੇ, ਲੋਕਾਂ ਕੋਲੇ ਜਾਵਾਂਗੇ, ਕਿਹੜੀ ਕਮੀ ਰਹੀ ਕਿ ਲੋਕਾਂ ਨੇ ਅ, ਜਿਹੜਾ ਹੈ ਉਹ ਫਤਵਾ ਜਿਹੜਾ ਥੋੜ੍ਹੇ ਜਿਹੇ ਮਾਰਜਨ ਤੇ ਕਿਤੇ ਹੋਰ ਕੀਤਾ ਹੈ। ਅ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨੀ ਚਾਹੀਦੀ ਹੈ। ਮੈਂ ਸ- ਸਾਰੇ ਆਪਣੀ ਪਾਰਟੀ ਦੇ ਵਰਕਰਾਂ, ਚੇਅਰਮੈਨਾਂ ਜਾਂ ਲੀਡਰਾਂ ਨੂੰ ਅ, ਅਸੀਂ ਉੱਥੇ ਭੇਜਾਂਗੇ ਲੋਕਾਂ ਕੋਲੇ। ਅਸੀਂ ਲੋਕਾਂ ਦੇ ਵਿੱਚੋਂ ਹੀ ਨਿਕਲੇ ਹਾਂ, ਲੋਕਾਂ 'ਚ ਹੀ ਰਹਿਣਾ। ਤੇ ਇਸ ਅ, ਦ- ਜਿਹੜਾ ਜਿਸ ਤਰ੍ਹਾਂ ਮੈਂ ਕੇਜਰੀਵਾਲ ਸਾਹਿਬ ਨੇ ਦੱਸਿਆ ਕਿ ਪਹਿਲਾਂ ਸਤਾਰਾਂ ਚ ਸਰਕਾਰ ਬਣੀ, ਅਠਾਰਾਂ ਚ ਵੋਟਾਂ ਪੈ ਗਈਆਂ, ਬਾਰਾਂ ਸਰਕਾਰ ਬਣੀ, ਤੇਰਾਂ।